ਅੰਮ੍ਰਿਤਸਰ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦਿਆਂ ਹੋਇਆਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਇਹਨਾਂ ਕੋਲੋਂ ਤੇਈ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਅਤੇ ਦੋ ਐਕਟਿਵਾ ਵੀ ਬਰਾਮਦ ਕੀਤੀਆਂ ਹਨ। D C P law and order Alam Vijay Singh ਨੇ ਦੱਸਿਆ ਕਿ ਇਹ ਦੋਵੇਂ ਨੌਜਵਾਨ ਪਿਛਲੇ ਲਗਭਗ ਦੋ ਸਾਲਾਂ ਤੋਂ ਮੋਟਰਸਾਈਕਲ ਚੋਰੀ ਕਰ ਰਹੇ ਹਨ। ਚੋਰੀ ਕਰਨ ਤੋਂ ਬਾਅਦ ਇਹ ਵਾਹਨ ਆਪਣੇ ਰਿਸ਼ਤੇਦਾਰਾਂ ਦੇ ਘਰ ਵਿੱਚ ਖੜ੍ਹੇ ਕਰ ਦਿੰਦੇ ਸਨ, ਜੋ ਕਿ ਪੁਲਿਸ ਦੀ ਪਹੁੰਚ ਤੋਂ ਬਚ ਸਕਣ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਵਿੱਚ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਦੋਵੇਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਪੁਲ- ਪੁਲਿਸ ਨੇ ਇਹ ਵਾਹਨ ਮਾਲ ਜਾਂ ਮਾਰਕੀਟ ਵਿੱਚ ਵੱਖ-ਵੱਖ ਇਲਾਕਿਆਂ ਵਿੱਚੋਂ ਬਰਾਮਦ ਕੀਤੇ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਡੀਸੀਪੀ ਨੇ ਦੱਸਿਆ ਕਿ ਦੋਵਾਂ ਦੇ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਹੁਣ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਅੱਠ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਰਿਮਾਂਡ ਤੋਂ ਬਾਅਦ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ A C P North additional charge madam Supinder Kaur ਤੇ ਏਸੀ ਅਤੇ S H O Ranjit Avenue mister Robin, ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ, ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ। ਇਹਨਾਂ ਦੋਨਾਂ ਦੀ ਉਮਰ ਅ, ਤਕਰੀਬਨ ਬੱਤੀ ਸਾਲ ਦੇ ਲਾਗੇ ਤਾਗੇ ਹੈਗੀ ਹੈ ਤੇ ਦਸਵੀਂ ਬਾਰ੍ਹਵੀਂ ਦੇ ਲਾਗੇ ਤਾਗੇ ਤੱਕ ਪੜ੍ਹੇ ਹੈ। ਤੇ ਇਹਨਾਂ ਤੇ ਐਫ ਆਈ ਆਰ ਨੰਬਰ ਸਤਾਸੀ ਡੇਟਡ ਦਸ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ B N S Ranjit Avenue register ਹੋਈ ਸੀ। ਤੇ ਬੇਸਿਕਲੀ ਇਹ ਮਾਮਲਾ ਹੈਗਾ, ਇਹਨਾਂ ਤੋਂ ਸਾਨੂੰ ਤੇਈ ਮੋਟਰਸਾਈਕਲ ਤੇ ਦੋ ਐਕਟਿਵਾ, ਟੋਟਲ ਪੱਚੀ ਟੂ ਵੀਲਰਸ ਰਿਕਵਰ ਹੋਏ ਹੈ। ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆਈਟੀਆਈ ਨਾਕਾ ਨੀਅਰ ਰਣਜੀਤ ਐਵਨਿਊ, ਉੱਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵੇਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ, ਜਿਹੜੇ ਪ੍ਰੋਵਾਈਡ ਨਹੀਂ ਕਰ ਸਕੇ। ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਅ, ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੇਈ ਅ, ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਏ ਹੈ। ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ। ਅ, ਇਹ ਦੋ ਕੇਸ ਤਾਂ ਰਣਜੀਤ ਐਵਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਹੈ, ਅੰਮ੍ਰਿਤਸਰ ਰੂਰਲ ਦਾ। ਤੇ ਜਿਹੜਾ ਮਹਿੰਗਾ ਸਿੰਘ ਹੈ, ਉਹਦੇ ਤੇ ਚਾਰ ਕੇਸਿਸ ਹੈਗੇ ਹੈ, ਐਨਡੀਪੀਐਸ ਐਕਟ ਦੇ ਵੀ ਹੈਗੇ ਆ ਤੇ ਤਿੰਨ ਅ, ਘਰਿੰਡਾ ਥਾਣੇ ਦੇ ਨੇ ਅੰਮ੍ਰਿਤਸਰ ਰੂਰਲ ਦੇ ਤੇ ਇੱਕ ਰਣਜੀਤ ਐਵਨਿਊ ਥਾਣੇ ਦਾ ਹੈਗਾ। ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ, ਪੁੱਛਗਿੱਛ ਕਰ ਰਹੇ ਹਾਂ ਤੇ ਜੇ ਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਸਰ, ਇਹ ਸ਼ਹਿਰ ਦੇ ਕਿਹੜੇ ਹਿੱਸਿਆਂ ਤੋਂ, ਪਾਰਕਿੰਗ 'ਚੋਂ ਮੋਟਰਸਾਈਕਲ ਚੋਰੀ ਕਰਦੇ ਸੀ ਜਾਂ ਫਿਰ ਗਲੀਆਂ ਬਾਜ਼ਾਰਾਂ ਦੇ ਵਿੱਚੋਂ?
ਇਹ ਪਾਰਕਿੰਗ ਵਿੱਚੋਂ, ਮਾਰਕੀਟ ਪਲੇਸਿਸ, ਸਾਰੇ ਪਾਸਿਓਂ ਅ, ਮੋਟਰਸਾਈਕਲ ਚੋ ਤੇ ਸਕੂਟਰ ਚੋਰੀ ਕਰਦੇ ਸੀ।
ਇਹਨਾਂ ਦੇ ਸਰ ਪਹਿਲਾਂ
ਲੋਕ ਕਿਵੇਂ ਕੋਲ ਕੋਈ ਮਾਸਟਰ ਕੀ ਵਗੈਰਾ ਹੈਗੀ ਸੀ ਕੋਈ ਇਹਨਾਂ?
ਉਹ ਅਸੀਂ ਰਿਮਾਂਡ ਲਿੱਤਾ ਜੀ, ਸਾਨੂੰ ਮਿਲਿਆ ਇਹਨਾਂ ਦਾ ਰਿਮਾਂਡ ਸੱਤ ਅੱਠ ਦਿਨ ਦਾ ਤੇ ਅਸੀਂ
ਸਰ, ਕਿੰਨੀ ਦੇਰ ਤੋਂ
ਪਹਿਲਾਂ ਕਿੰਨੇ ਕੁ
ਪੁੱਛਗਿੱਛ ਕਰ ਰਹੇ ਹਾਂ।
ਕੰਮ ਕਰਦੇ ਪਏ?
ਹੈਗੇ ਜੀ ਪਰਚੇ ਵਗੈਰਾ ਕੋਈ?
ਹਾਂਜੀ,
ਇਹ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਪਏ? ਕਿੰਨੇ ਕੁ ਪਰਚੇ ਟੋਟਲ ਹੋ ਚੁੱਕੇ ਨੇ?
ਇਨ ਮੈਂ ਉਹ ਜਿਵੇਂ ਤੁਹਾਨੂੰ ਦੱਸਿਆ ਜੀ, ਮਹਿੰਗਾ ਸਿੰਘ ਤੇ ਚਾਰ ਪਰਚੇ ਨੇ ਤੇ ਜਿਹੜਾ ਇਹ ਹਰਪ੍ਰੀਤ ਸਿੰਘ ਹੈ ਉੱਤੇ ਤਿੰਨ ਪਰਚੇ ਨੇ।
ਤੇ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਨੇ?
ਇਹ ਥੋੜ੍ਹੀ ਦੇਰ ਤੋਂ ਕੰਮ ਕਰ ਰਹੇ ਹੈ ਜੀ, ਆਪਣਾ ਸਾਲ ਡੇਢ ਸਾਲ ਦੋ ਸਾਲ ਤੋਂ ਜਾਂ ਉਸ ਤੋਂ ਵੀ ਪਹਿਲਾਂ ਥੋੜ੍ਹਾ ਜਿਹਾ, ਤੇ ਅਸੀਂ ਇਹਨਾਂ ਤੋਂ ਕਰ ਰਹੇ ਹਾਂ ਪੁੱਛਗਿੱਛ।
ਸਰ, ਕਾਫੀ ਮੋਟਰਸਾਈਕਲ ਤੇ ਦੋ, ਜਿਤਨਾ ਤੇਈ ਮੋਟਰਸਾਈਕਲ, ਦੋ ਐਕਟਿਵਾ ਨੇ, ਤੇ ਇਹਨਾਂ ਨੇ ਕਿੱਥੇ ਲੁਕਾ ਕੇ ਕਿੱਥੇ ਰੱਖੀਆਂ ਹੋਈਆਂ ਸੀ?
ਤੇਈ ਮੋਟਰਸਾਈਕਲ ਤੇ ਦੋ। ਇਹ ਵੱਖ ਵੱਖ ਥਾਵਾਂ 'ਤੇ ਲੁਕਾ ਕੇ ਰੱਖਦੇ ਸੀ। ਕੋਈ ਕਿਤੇ ਯਾਰ ਦੋਸਤ ਦੇ ਘਰ ਦੇ ਲਾਗੇ ਖੜ੍ਹਾ ਕਰਤਾ, ਕੋਈ ਵੱਖਰਾ ਪਾਰਕਿੰਗ ਲੋਟ 'ਚ ਖੜ੍ਹਾ ਕਰਤਾ, ਤੇ ਉਹਦੇ ਪਾਰਟਸ ਪੂਰਟਸ ਕੱਢ ਕੇ ਵੇਚਦੇ ਸੀ ਤੇ ਮੋਟਰਸਾਈਕਲ ਵੀ ਕੋਈ ਨਾ ਕੋਈ ਵੇਚਦਾ ਸੀ।
ਤੇ ਵੇਚਦੇ ਸੀ ਉਹਨੂੰ ਬਾਅਦ? ਤੇ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ?
ਬਿਲਕੁਲ ਜੀ, ਅਸੀਂ ਤਾਂ ਹੀ ਪੁੱਛਗਿੱਛ ਕਰ ਰਹੇ ਹਾਂ ਜੀ ਇਹਨਾਂ ਤੋਂ।
ਸਰ, ਮੋਟਰਸਾਈਕਲ ਕਾਫੀ ਗਿਣਤੀ ਦੇ ਵਿੱਚ ਆ, ਜੇ ਕੋਈ ਮਾਲਕ ਇੱਥੋਂ ਤੱਕ ਅਪਰੋਚ ਕਰਨਾ ਚਾਹੁੰਦਾ ਹੋਵੇ ਤਾਂ ਉਹਦੇ ਲਈ ਕੋਈ ਤੁਹਾਡੇ ਵੱਲੋਂ ਸ਼ੋਰਟੀ ਹੋਏਗੀ?
ਕੀ ਮੈਸੇਜ?
ਹਾਂਜੀ ਹਾਂਜੀ, ਅਸੀਂ ਆਪ ਉਹਨਾਂ ਤੱਕ, ਅਸੀਂ ਹੋਰ ਵੀ ਥਾਣਿਆਂ ਤੋਂ ਮੋਟਰਸਾਈਕਲ ਵਗੈਰਾ ਰਿਕਵਰ ਕੀਤੇ ਹੈ ਤੇ ਅਸੀਂ ਆਪਣਾ ਆਰਡਰ ਲੈ ਕੇ ਕੋਰਟ ਤੋਂ ਤੇ ਅਸੀਂ ਜਿਹੜੇ ਮਾਲਕ ਨੇ ਉਹਨਾਂ ਤੱਕ ਅਸੀਂ ਉਹਨਾਂ ਨੂੰ ਵਾਪਸ ਵੀ ਕਰਾਂਗੇ ਜੀ।
ਠੀਕ ਹੈ।